ਲੋਕ ਸਭਾ ਚੋਣਾਂ ਦੇ ਵਿੱਚ ਬਸ ਹੁਣ ਗਿਣਤੀ ਦੇ ਦਿਨ ਬਚੇ ਨੇ ਤੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਵੱਡੇ ਤੇ ਗਾਜੇ ਬਾਜੇ ਦੇ ਨਾਲ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸੇ ਕੜੀ ਤਹਿਤ ਪੰਜਾਬ ਭਾਜਪਾ ਦੇ ਪ੍ਰਧਾਨ Sunil Jakhar ਅਰਵਿੰਦ ਖੰਨਾ ਦੇ ਹੱਕ ਦੇ ਵਿੱਚ ਰੋਡ ਸ਼ੋਅ ਕਰਨ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਪੰਜਾਬ ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਹੋਰਾਂ ਦੇ ਪ੍ਰੈਸ ਕਾਨਫਰੰਸ ਦੇ ਵਿੱਚ ਸੁਰ ਨਹੀਂ ਮਿਲ ਰਹੇ ਸੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ Amit Shah ਜਿਹੜਾ ਨੇ ਉਹ ਸ਼ੀਸ਼ਾ ਦਿਖਾ ਕੇ ਗਏ ਨੇ ਤੇ ਪੰਜਾਬ ਸਰਕਾਰ ਇਸ ਨੂੰ ਧਮਕੀ ਸਮਝ ਰਹੀ ਆ।
ਬਹੁਤ ਹੀ ਉਤਸ਼ਾਹ ਜਿਹੜਾ, ਜਿਸ ਤਰ੍ਹਾਂ ਪਾਰਾ ਵਧ ਰਿਹਾ ਨਾ, ਕਹਿੰਦਾ ਗਰਮੀ ਦੇ ਟੈਂਪਰੇਚਰ 50 ਡਿਗਰੀ ਨੂੰ ਹੈ, ਉਸੇ ਤਰ੍ਹਾਂ ਹੀ ਲੋਕਾਂ ਦਾ ਉਤਸ਼ਾਹ ਵਧੀ ਤੁਰੇ ਜਾਂਦਾ। ਜਿਵੇਂ ਜਿਵੇਂ 1 ਜੂਨ ਨੇੜੇ ਆ ਰਹੀ ਹੈ, ਹਨੇਰੀ ਆਈ ਪਈ ਹੈ। ਲੋਕਾਂ ਨੇ ਇੱਕ ਵਹਿਮ ਜਿਹਾ ਫੈਲਾ ਰੱਖਿਆ ਸੀਗਾ, ਸ਼ਹਿਰਾਂ 'ਚ ਹੈ ਜੀ ਬੀਜੇਪੀ, ਦੇਖਿਓ ਪਿੰਡਾਂ 'ਚੋਂ ਕੀ ਨਿਕਲਦਾ। ਲੋਕਾਂ ਦੀ ਅੱਖ ਹੈ ਨਾ, ਭਗਵੰਤ ਮਾਨ ਹੋਰਾਂ ਦੀ, ਕਾਂਗਰਸੀਆਂ ਦੀ ਅੱਖਾਂ ਖੁੱਲ੍ਹ ਜਾਣਗੀਆਂ, ਇਹਨਾਂ ਨੂੰ ਪਤਾ ਲੱਗੂਗਾ ਵੀ ਲੋਕ ਕਿਵੇਂ ਭਰੇ ਬੈਠੇ ਹੈ। ਖਾਸ ਤੌਰ ਤੇ ਸਾਡਾ ਗਰੀਬ ਭਰਾ ਜਿਹੜਾ, ਜਿਨ੍ਹਾਂ ਨੂੰ ਰਾਸ਼ਨ ਫਰੀ ਆ ਰਿਹਾ, ਜਿਨ੍ਹਾਂ ਨੂੰ ਕਿਸਾਨ ਸਨਮਾਨ ਦੇ 6-6 ਹਜ਼ਾਰ ਰੁਪਈਏ ਆ ਰਹੇ ਹੈ, ਜਿਨ੍ਹਾਂ ਦੇ ਮਕਾਨ ਪੱਕੇ ਬਣੇ, ਜਿਨ੍ਹਾਂ ਦੇ ਘਰੇ ਟਾਇਲਟ ਬਣੇ, ਉਹ ਤਾਂ ਉਡੀਕੀ ਜਾਂਦੇ ਹੈ। ਜਿੰਨਾ ਇਹਨਾਂ ਦੇ ਅੱਗੇ ਭੇਜੇ ਹੋਏ ਜਿਹੜੇ ਉਹ ਜਥੇਬੰਦੀਆਂ ਦੇ ਧੱਕੇ ਨਾਲ ਜਿਹੜੇ ਖੋਤੀ ਲੀਡਰ ਹੈ, ਜਿੰਨਾ ਸਾਡੇ ਕੈਂਡੀਡੇਟਸ ਨੂੰ ਰੋਕਦੇ ਆ, ਓਨਾ ਹੀ ਲੋਕਾਂ ਦੇ ਅੰਦਰ ਉਤਸ਼ਾਹ ਵਧੀ ਜਾ ਰਿਹਾ ਪਿੰਡਾਂ 'ਚ ਵੀ ਅਸੀਂ ਸਬਕ ਸਿਖਾਵਾਂਗੇ। ਜਿਨ੍ਹਾਂ ਨੇ ਕਿਸਾਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਿੰਡਾਂ ਦੇ ਅੰਦਰ ਦੋ ਫਾੜ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਨੇ ਬਰਨਾਲੇ ਦੇ ਅੰਦਰ ਵਪਾਰੀ ਤੇ ਕਿਸਾਨ ਦੇ ਅੰਦਰ ਫ੍ਰਿਕਸ਼ਨ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਦੇ ਰੋਡ ਸ਼ੋਅ ਦਾ ਇੱਕ ਪਰਿਣਾਮ ਆ ਹੈ ਵੀ ਅੱਜ ਘੱਟੋ ਘੱਟ ਭਗਵੰਤ ਮਾਨ ਜੀ ਜਾਗੇ ਹੈ। ਅੱਜ ਉਹ ਬਰਨਾਲੇ ਮੇਰੇ ਮਗਰ ਮਗਰ ਪੈੜ ਨੱਪੀ ਆ ਰਹੇ ਹੈ। ਉਦੋਂ ਨਹੀਂ ਆਏ ਸਾਹਿਬ ਜਦੋਂ ਇੱਥੇ ਕਿਸਾਨ ਤੇ ਵਪਾਰੀ ਆਪਸ 'ਚ ਜਮਾਂ ਡਾਂਗਾਂ ਕੱਢੀ ਖੜੇ ਸੀਗੇ, ਫਰਜ਼ ਬਣਦਾ ਸੀਗਾ। ਉਹਨਾਂ ਨੇ ਜਾਣਬੁੱਝ ਕੇ ਭਗਵੰਤ ਮਾਨ ਤੇ ਕਾਂਗਰਸ ਪਾਰਟੀ ਕਰਵਾ ਰਹੇ ਹੈ। ਬਹੁਤ ਹੀ ਸ਼ਰਮਨਾਕ ਹੈ, ਪਰ ਮੈਂ ਸਮਝਦਾ ਸਮਾਂ ਆ ਗਿਆ ਹੁਣ। ਅੱਜ ਮੈਂ ਉਹਨਾਂ ਦੀ ਪ੍ਰੈਸ ਕਾਨਫਰੰਸ ਸੁਣ ਰਿਹਾ ਸੀ ਭਗਵੰਤ ਮਾਨ ਜੀ ਤੇ ਕੇਜਰੀਵਾਲ ਸਾਹਿਬ ਦੀ। ਅੱਜ ਜਿਹੜੇ ਭਗਵੰਤ ਮਾਨ ਜੀ ਕਿੱਕਲੀਆਂ ਗਾਉਂਦੇ ਸੀ, ਛੱਲੇ ਗਾਉਂਦੇ ਸੀ, ਅੱਜ ਸੁਰਤਾਲ ਨਹੀਂ ਸੀ ਰਲ ਰਹੀ। ਉਹਨੇ ਵਾਰੀ-ਵਾਰੀ ਠਿੱਬੀਆਂ ਜੀ ਖਾ ਰਹੇ ਸੀ ਗੱਲ ਕਰਦੇ ਕਰਦੇ, ਕਿਉਂਕਿ ਕਹਿੰਦੇ ਮੈਨੂੰ Amit Shah ਜੀ ਕੱਲ੍ਹ ਧਮਕੀ ਦੇ ਕੇ ਗਏ ਹੈ। ਭਗਵੰਤ ਮਾਨ ਜੀ, ਧਮਕੀ ਤਾਂ ਅਜੇ ਕਿਸੇ ਨੇ ਦਿੱਤੀ ਨਹੀਂ, ਅਜੇ ਤਾਈਂ ਤਾਂ Amit Shah ਜੀ ਨੇ ਸਿਰਫ ਸ਼ੀਸ਼ਾ ਦਿਖਾਇਆ ਹੈ ਤੇ ਸ਼ੀਸ਼ਾ ਦਿਖਾਇਆ ਵੀ ਜਿਸ ਤਰ੍ਹਾਂ ਤੁਹਾਡੇ ਤੋਂ ਸੱਤ ਆਪਣੇ ਉਹ ਜਿਹੜੇ ਰਾਜ ਸਭਾ ਵਾਲੇ ਮੈਂਬਰ ਨਹੀਂ ਸਾਂਭੇ ਗਏ, ਤੇ ਜਿਸ ਦਿਨ 1 ਤਰੀਕ ਨੂੰ ਵਾਪਸ ਕੇਜਰੀਵਾਲ ਸਾਹਿਬ ਤਿਹਾੜ ਗਏ, ਇਹ ਤੁਹਾਡੇ 92 ਵਾਲਾ ਜਿਹੜਾ ਟੋਲਾ ਨਾ, ਆਹ ਵੀ ਖੇਰੂ ਖੇਰੂ ਹੋਊਗਾ, ਤੁਸੀਂ ਆਪਣੇ ਵਜਨ ਨਾਲ ਡਿੱਗੋਗੇ। ਪਰ ਅੱਜ ਜਦੋਂ ਮੈਂ ਉਹਨਾਂ ਦੀ ਆਵਾਜ਼ ਸੁਣ ਰਿਹਾ ਸੀਗਾ, ਜਿਸ ਤਰ੍ਹਾਂ ਉਹਨਾਂ ਦੀ ਤਾਲ ਸੁਰ ਰਲ ਨਹੀਂ ਰਹੀ ਸੀ, ਮੈਨੂੰ ਯਾਦ ਆ ਗਏ ਕਾਂਗਰਸ ਵਾਲੇ, ਉਹ ਉਹਨਾਂ ਦੇ ਸਾਡੇ ਆਪੋਜੀਸ਼ਨ ਲੀਡਰ ਤੇ ਕਾਂਗਰਸ ਪ੍ਰਧਾਨ ਹੋਰੀਂ ਤੇ ਸੁਖਜਿੰਦਰ ਰੰਧਾਵਾ ਹੋਰੀਂ, ਜੋ ਉਹਨਾਂ ਦੀ ਦੁਰਗਤ ਹੁੰਦੀ ਸੀ ਜਦੋਂ ਭਗਵੰਤ ਮਾਨ ਉਹਨਾਂ ਨੂੰ ਅੱਖਾਂ ਦਿਖਾਉਂਦੇ ਸੀ ਵੀ ਮੇਰੀ ਆਂਖ ਮੇ ਆਂਖ ਪਾ ਕੇ ਗੱਲ ਕਰੋ, ਉਹੀ ਹੱਲ ਅੱਜ ਭਗਵੰਤ ਮਾਨ ਜੀ ਦਾ ਹੋਇਆ ਖੜਾ ਸੀਗਾ। ਅੱਜ ਤਾਈਂ ਤਾਂ Amit Shah ਜੀ ਨੇ ਕਿਹਾ ਹੀ ਨਹੀਂ ਭਗਵੰਤ ਮਾਨ ਜੀ ਮੇਰੀ ਆਂਖ ਮੇਂ ਆਂਖ ਡਾਲ ਕੇ ਕਰੋ ਬਾਤ। ਅੱਜ ਤੇ ਕਿਹਾ ਵੀ ਸ਼ੀਸ਼ਾ ਦੇਖ ਲਓ ਕਿੱਥੇ ਖੜੇ ਹੋ। ਇਹ ਗਏ ਹੈ ਤੇ ਰਸਤਾ ਤਿਹਾੜ ਦਾ, ਜਿਨ੍ਹਾਂ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਉਹਨਾਂ ਦਾ ਰਸਤਾ ਵੀ ਉੱਥੇ ਹੀ ਜਾਊਗਾ। ਕਰਪਸ਼ਨ ਤੇ ਨਕੇਲ ਪਾਵਾਂਗੇ, ਤੁਹਾਡੇ ਤੋਂ ਨਹੀਂ ਪਾਉਂਦੀ ਤਾਂ ਅਸੀਂ ਪਾ ਕੇ ਦਿਖਾਵਾਂਗੇ। ਪੰਜਾਬ ਵਾਸਤੇ ਸ਼ੁਭ ਸੰਕੇਤ ਹੈ ਵੀ ਆਹ ਜਿਹੜੀ ਠੱਗੀ ਹੋ ਰਹੀ ਹੈ ਪੰਜਾਬ ਦੀ ਜਨਤਾ ਦੇ ਨਾਲ, ਉਹਦੇ ਤੇ ਫੁੱਲ ਸਟਾਪ ਲੱਗੂਗਾ। ਇਹਨਾਂ ਨੂੰ ਚੇਤਾ ਹੋਊਗਾ ਵੀ ਉੱਤੇ ਕੇਂਦਰ 'ਚ ਸਰਕਾਰ ਬੈਠੀ ਤੁਹਾਡੇ ਤੇ ਨਿਗਾਹ ਰੱਖ ਰਹੀ ਹੈ, ਤੁਹਾਡੀ ਆ ਜਿਹੜੀ ਬੇਈਮਾਨੀਆਂ ਬੰਦ ਕਰਾਂਗੇ। Thank you.